ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਚੁੰਨੀ ਦਾ ਰਾਜ, ਭਾਵ ਦੁਪੱਟੇ ਦਾ ਰਾਜ। ਇੱਕ ਧੀ ਤੇ ਔਰਤ ਦੀ ਇੱਜ਼ਤ ਉਸ ਦੀ ਚੁੰਨੀ ਹੁੰਦੀ ਹੈ। ਔਰਤ ਲਈ ਚੁੰਨੀ ਸਿਰ ਦੇ ਤਾਜ ਦੇ ਬਰਾਬਰ ਹੁੰਦੀ ਹੈ। ਚੁੰਨੀ ਦੀਆਂ ਚਾਰੇ ਕੰਨੀਆਂ ਦਾ ਰਾਜ ਬਹੁਤ ਡੂੰਘਾ ਤੇ ਗਹਿਰਾ ਹੈ। ਚੁੰਨੀ ਦੇ ਇੱਕ ਕੋਨੇ ਵਿੱਚ ਮਾਂ-ਬਾਪ ਦੀ ਇੱਜ਼ਤ ਹੁੰਦੀ ਹੈ, ਚੁੰਨੀ ਦੇ ਦੂਸਰੇ ਕੋਨੇ ਵਿੱਚ ਪਤੀ ਦੀ ਇੱਜ਼ਤ ਹੁੰਦੀ ਹੈ ਤੇ ਤੀਸਰੇ ਕੋਨੇ ਵਿੱਚ ਸੱਸ ਸਹੁਰੇ ਦੀ ਇੱਜ਼ਤ ਹੁੰਦੀ ਹੈ ਤੇ ਚੌਥੇ ਕੋਨੇ ਵਿੱਚ ਰੱਬ ਦਾ ਪਿਆਰ ਬੰਨ੍ਹਿਆ ਹੁੰਦਾ ਹੈ। ਇਸੇ ਕਰਕੇ ਹਰ ਇੱਕ ਲੜਕੀ, ਔਰਤ, ਬਜ਼ੁਰਗ ਔਰਤ ਨੂੰ ਚੁੰਨੀ ਲੈਣੀ ਜਾਂ ਸੰਭਾਲਣੀ ਜ਼ਰੂਰੀ ਹੈ। ਪੁਰਾਣੇ ਲੋਕ ਸਾਡੇ ਬਹੁਤ ਸਿਆਣੇ ਸਨ, ਜੋ ਚੁੰਨੀ ਦੀ ਤੇ ਸਿਰ 'ਤੇ ਢੱਕ ਕੇ ਰੱਖਣ ਨੂੰ ਆਪਣੀ ਇੱਜ਼ਤ ਸਮਝਦੇ ਸਨ ਅਤੇ ਇੱਜ਼ਤ ਨੂੰ ਜਾਨ ਤੋਂ ਪਿਆਰੀ ਸਮਝਦੇ ਸਨ। ਫੈਸ਼ਨ ਕਰੋ, ਪਰ ਇਹ ਚੁੰਨੀ ਨਾਲ ਵੀ ਹੋ ਸਕਦਾ ਹੈ। ਦੁਪੱਟੇ ਤੋਂ ਬਿਨਾਂ ਅਸੀਂ ਕਿਤੇ ਜ਼ਿਆਦਾ ਸੁੰਦਰ ਨਹੀਂ ਲੱਗਦੇ, ਇਹ ਸਾਡਾ ਵਹਿਮ ਹੀ ਹੈ। ਧੰਨਵਾਦ।